अंदर आओ, अंदर। अंदर आ जाओ। अरे बाप रे, लग गया, लग गया, लग गया, लग गया।
ਤਾਂ ਲੁਧਿਆਣਾ ਦੇ ਮੀਆਂ ਮਾਰਕੀਟ 'ਚ ਹੋਲੀ ਅਤੇ ਜੁਮੇ ਨੂੰ ਲੈ ਕੇ ਦੋ ਗੁੱਟਾਂ ਵਿਚਾਲੇ ਝੜਪ ਹੋ ਗਈ ਹੈ। ਦੋਵਾਂ ਪਾਸਿਆਂ ਤੋਂ ਇੱਟਾਂ, ਪੱਥਰ ਅਤੇ ਬੋਤਲਾਂ ਸੁੱਟੀਆਂ ਗਈਆਂ। ਇਸ ਝੜਪ ਵਿੱਚ ਦੋਵਾਂ ਧਿਰਾਂ ਦੇ ਕਰੀਬ 11 ਲੋਕ ਜ਼ਖਮੀ ਹੋ ਗਏ ਨੇ। ਦਰਅਸਲ ਇਹ ਮਾਮਲਾ ਜੁਮੇ ਦੀ ਨਮਾਜ਼ ਮੌਕੇ ਮਸਜਿਦ ਅੱਗੇ ਡੀਜੇ ਚਲਾਉਣ ਨੂੰ ਲੈ ਕੇ ਸ਼ੁਰੂ ਹੋਇਆ। ਇਲਜ਼ਾਮ ਹੈ ਕਿ ਇੱਕ ਧਿਰ ਵੱਲੋਂ ਜੁਮੇ ਦੀ ਨਮਾਜ਼ ਵੇਲੇ ਹੋਲੀ ਸਮੇਂ ਡੀਜੇ ਲਗਾ ਕੇ ਮਸਜਿਦ ਦੇ ਅੱਗੇ ਹੁੜਦੰਗ ਮਚਾਇਆ ਗਿਆ, ਜਿਸ ਨੂੰ ਲੈ ਕੇ ਮੁਸਲਿਮ ਭਾਈਚਾਰਾ ਭੜਕ ਉੱਠਿਆ ਅਤੇ ਦੋਵਾਂ ਧਿਰਾਂ ਵਿਚਾਲੇ ਝੜਪ ਹੋ ਗਈ।
अंदर आओ, अंदर। अंदर आ जाओ। अरे बाप रे, लग गया, लग गया, लग गया, लग गया।
ਮੁਸਲਿਮ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਨਮਾਜ਼ ਅਦਾ ਕਰਦੇ ਸਮੇਂ ਕੁਝ ਸ਼ਰਾਰਤੀ ਅਨਸਰਾਂ ਨੇ ਪੱਥਰਬਾਜ਼ੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਕਈ ਵਾਹਨਾਂ ਦੀ ਭੰਨਤੋੜ ਕੀਤੀ ਗਈ, ਜਦਕਿ ਦੂਜੇ ਪੱਖ ਦਾ ਕਹਿਣਾ ਸੀ ਕਿ ਪਹਿਲਾਂ ਇੱਟ ਮਸਜਿਦ ਵੱਲੋਂ ਸੁੱਟੀ ਗਈ। ਮਸਜਿਦ ਤੇ ਪੱਥਰਬਾਜ਼ੀ ਅਤੇ ਖਿੜਕੀਆਂ ਦੇ ਸ਼ੀਸ਼ੇ ਤੋੜਨ ਦੇ ਵੀਡੀਓ ਵੀ ਸਾਹਮਣੇ ਆਏ ਨੇ। ਇਹ ਘਟਨਾ ਬੀਤੀ ਸ਼ਾਮ ਵਾਪਰੀ, ਜਿਸ ਤੋਂ ਬਾਅਦ ਦੇਰ ਰਾਤ ਤੱਕ ਹੰਗਾਮਾ ਜਾਰੀ ਰਿਹਾ। ਉਧਰ ਸੀਨੀਅਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਘਟਨਾ ਵਾਲੀ ਥਾਂ ਤੇ ਸ਼ਾਂਤੀ ਕਾਇਮ ਕਰਦੇ ਨਜ਼ਰ ਆਏ। ਫਿਲਹਾਲ ਪੁਲਿਸ ਨੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਆਖੀ ਹੈ।
ਦੇਖੋ, ਅੱਜ ਹੋਲੀ ਦਾ ਤਿਉਹਾਰ ਸੀਗਾ। ਜਿੱਥੇ ਆਪਾਂ ਖੜੇ ਆ, ਇੱਕ ਪਾਸੇ ਮਸਜਿਦ ਹੈਗੀ ਆ, ਦੂਸਰੇ ਪਾਸੇ ਜਿਹੜੀ ਆਪਣੀ ਹੈਗੀ ਆ ਆਪਣੇ ਪ੍ਰਵਾਸੀ ਜਿਹੜੇ ਹੈਗੇ ਨੇ, ਉਹ ਜਿਹੜੇ ਹੈਗੇ ਨੇ ਇੱਥੇ ਰਹਿ ਰਹੇ ਨੇ ਲੁਧਿਆਣੇ ਦੇ ਵਿੱਚ। ਔਰ ਅੱਜ ਹੋਲੀ ਦਾ ਤਿਉਹਾਰ ਸੀਗਾ। ਹੋਲੀ ਦੇ ਤਿਉਹਾਰ ਦੇ ਵਿੱਚ ਸਾਰੇ ਇੰਟੌਕਸੀਕੈਂਟ ਨੇ ਪੀਤਾ ਹੁੰਦਾ ਥੋੜਾ, ਉਹਦੇ ਕਰਕੇ ਡੀਜੇ ਚੱਲ ਰਿਹਾ ਸੀਗਾ। ਇਹਨਾਂ ਦੀ ਆਪਸ ਦੇ ਵਿੱਚ ਤੋਂ ਇਹਨਾਂ ਦੇ ਸੀਗੇ, ਰੋਜ਼ੇ ਸੀਗੇ ਮੁਸਲਿਮ ਭਾਈਚਾਰੇ ਆਪਣੇ ਦੇ, ਤੋਂ ਉਹਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਬਹਿਸਬਾਜ਼ੀ ਹੋਣ ਤੋਂ ਬਾਅਦ ਪਥਰਾਵਬਾਜ਼ੀ ਹੋਈ ਆ। ਪੁਲਿਸ ਮੌਕੇ ਤੇ ਆ ਗਈ ਹੈ, situation under control ਹੈਗੀ ਆ ਔਰ ਬਾਕੀ ਜਿਹੜੇ ਹੈਗੇ FIR ਦਰਜ ਕਰਕੇ ਕੁਝ ਬੰਦੇ ਅਰੈਸਟ ਕਰ ਲਏ ਨੇ।
ਸਰ, ਪੱਥਰਬਾਜੀ ਵੀ ਹੋਈ ਸਰ ਇਹਨਾਂ ਵਿੱਚ?
ਹਾਂ, ਜਿਹੜੇ ਆਪਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਤੇ ਰੋੜੇ ਚਲਾਏ ਆ, ਉਹ ਚਲਾਏ ਆ।
ਤੇ ਸਰ, ਕਿੰਨੇ ਕੋਈ ਹਿਰਾਸਤ 'ਚ ਲਏ ਬੰਦੇ ਸਰ?
ਹਾਂਜੀ, ਹਜੇ ਜਿਹੜੇ ਹੈਗੇ FIR ਦਰਜ ਕਰਕੇ ਅਸੀਂ ਇਹਨਾਂ ਦੇ ਬੰਦੇ ਜਿਹੜੇ ਨੋਮੀਨੇਟ ਸੀਗੇ ਜਿਹੜੇ, ਉਹ ਅਰੈਸਟ ਕਰ ਲਏ ਨੇ।
ਸ਼ੁਰੂਆਤੀ ਸਰ, ਸ਼ੁਰੂਆਤੀ ਕਿਹਦੀ ਗਲਤੀ ਪਾਈ ਗਈ ਸ਼ੁਰੂਆਤੀ ਜਾਂਚ ਸਰ?
ਦੇਖੋ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ ਸਾਰੀਆਂ, CCTV footage, videos ਜਿਹੜੀਆਂ ਹੈਗੀਆਂ ਉਹਨੂੰ ਕਰਾਂਗੇ। ਫਿਲਹਾਲ ਸਾਡੀ ਜਿਹੜੀ ਪ੍ਰਾਇਓਰਟੀ ਹੈਗੀ ਆ, ਉਹ ਜਿਹੜੀ ਇਸ ਟਾਈਮ ਜਿਹੜੀ ਹੈਗੀ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਹੈਗੀ ਆ। ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਆ। ਲਾਅ ਐਂਡ ਆਰਡਰ ਨੂੰ ਨਜਿੱਠ ਕੇ ਜਿਹੜੀ ਹੈਗੀ ਆ ਤਫਤੀਸ਼ ਬਰੀਕੀ ਨਾਲ ਕਰਕੇ ਫੇਰ ਹੀ ਕੁਝ ਕਹਿ ਪਾਵਾਂਗੇ।
ਹਾਲਾਂਕਿ ਹੰਗਾਮਾ ਦੇਰ ਰਾਤ ਤੱਕ ਜਾਰੀ ਰਿਹਾ, ਪਰ ਦੂਜੇ ਪਾਸੇ ਪੁਲਿਸ ਵੱਲੋਂ ਵਿੱਚ ਬਚਾਅ ਕਰਦਿਆਂ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ। ਫਿਲਹਾਲ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ, ਜਦਕਿ ਦੂਜੇ ਪਾਸੇ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦਿਆਂ ਇਨਸਾਫ ਦੀ ਮੰਗ ਕੀਤੀ ਹੈ। Bureau report, Central Punjab TV.